ਇਹ ਹਾਂਜੀ, ਹੁਣ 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 ਰਾਮ ਲੱਡੂ ਹੱਥ ਚੱਕ ਲਿਆ।
ਇੱਕ ਰਾਮ ਨਾਲ ਦੇਖਣਾ ਸੀ। ਹਾਂ, ਇੱਥੇ ਤੋੜ ਦੇਣਾ, ਇੱਥੇ ਤੋੜ ਦੇਣਾ।
ਓ ਕਾਲ।
ਸਤਿ ਸ੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ on air ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਵਿਕਰਮ। ਵੀਡੀਓ ਜਿਹੜੀ ਤੁਸੀਂ ਹੁਣੇ-ਹੁਣੇ ਸਕਰੀਨ ਦੇ ਉੱਤੇ ਦੇਖੀ ਹੈ, ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ। ਉਹ ਵੀ ਤੁਹਾਨੂੰ ਪਤਾ ਲੱਗ ਹੀ ਗਿਆ ਹੋਵੇਗਾ ਕਿ ਕਿਉਂ ਚਰਚਾ ਦਾ ਵਿਸ਼ਾ ਬਣਿਆ ਹੋਵੇਗਾ, ਕਿਉਂਕਿ ਵੀਡੀਓ ਦੇ ਵਿੱਚ ਕੁਝ ਹਰਕਤ ਹੀ ਐਦਾਂ ਦੀ ਕੀਤੀ ਗਈ ਹੈ। ਨਿਹੰਗ ਸਿੰਘਾਂ ਦੇ ਵੱਲੋਂ ਕੜੇ ਦੇ ਨਾਲ ਆਂਡੇ ਤੋੜੇ ਜਾ ਰਹੇ ਨੇ। ਇੱਕ ਵਾਰ ਚੰਗੀ ਤਰ੍ਹਾਂ ਦੇਖੋ ਵੀਡੀਓ ਤੇ ਵੀਡੀਓ ਦੇ ਵਿੱਚ ਦੇਖ ਕੇ ਤੁਸੀਂ ਵੀ ਕਮੈਂਟ ਦੇ ਵਿੱਚ ਆਪਣੀ ਰਾਏ ਦਿਓ ਕਿ ਇਹ nihangsingh ਸਹੀ ਕਰ ਰਹੇ ਨੇ ਜਾਂ ਗਲਤ, ਕਿਉਂਕਿ ਕਮੈਂਟਾਂ ਦੀ ਜੇਕਰ ਗੱਲ ਕਰੀਏ, ਵੀਡੀਓ ਖੂਬ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ। ਸੋਸ਼ਲ ਮੀਡੀਆ ਦੇ ਉੱਤੇ ਲੋਕ ਵੱਖ-ਵੱਖ ਟਿੱਪਣੀਆਂ ਕਰ ਰਹੇ ਨੇ। ਟਿੱਪਣੀਆਂ ਤੇ ਇੱਥੋਂ ਤੱਕ ਹੋ ਗਈਆਂ ਨੇ ਕਿ ਇੱਕ ਯੂਜ਼ਰ ਨੇ ਕਮੈਂਟ ਕੀਤਾ ਕਿ ਇਹ ਹੁਣ ਬੇਅਦਬੀ ਨਹੀਂ, ਤੇ ਇੱਕ ਯੂਜ਼ਰ ਨੇ ਉੱਥੇ ਕਮੈਂਟ ਇਹ ਵੀ ਕੀਤਾ ਕਿ ਸਾਨੂੰ ਗੁਰੂਆਂ ਪੀਰਾਂ ਨੇ ਕੜੇ ਜਿਹੜੇ ਸ਼ਸਤਰ ਨੇ, ਇਹ ਸਾਨੂੰ ਆਂਡੇ ਤੋੜਨ ਲਈ ਨਹੀਂ ਦਿੱਤੇ। ਉਹਨਾਂ ਦੀ ਵੀ ਗੱਲ ਬਿਲਕੁਲ ਸਹੀ ਆ। ਤੁਸੀਂ ਵੀ ਕਮੈਂਟ ਕਰਕੇ ਆਪਣੀ ਰਾਏ ਦਿਓ ਕਿ ਇਹ ਵੀਡੀਓ ਦੇ ਵਿੱਚ ਜੋ ਕੁਝ ਨਿਹੰਗ ਸਿੰਘਾਂ ਦੇ ਵੱਲੋਂ ਕੀਤਾ ਜਾ ਰਿਹਾ, ਸਹੀ ਕੀਤਾ ਜਾ ਰਿਹਾ ਜਾਂ ਗਲਤ ਕੀਤਾ ਜਾ ਰਿਹਾ, ਕਿਉਂਕਿ ਅਕਸਰ ਹੀ ਪੰਜਾਬ ਦੇ ਵਿੱਚ nihangsingh ਚਰਚਾ ਦਾ ਵਿਸ਼ਾ ਬਣੇ ਰਹਿੰਦੇ ਨੇ। ਕਦੀ ਕੁੱਲੜ ਪੀਜ਼ਾ ਵਾਲੇ ਦੇ ਕੋਲ ਪਹੁੰਚ ਜਾਂਦੇ ਨੇ nihangsingh, ਕਦੀ ਮੱਛੀ ਨੂੰ ਲੈ ਕੇ ਵੀ ਪੰਜਾਬ ਦੇ ਵਿੱਚ ਕਾਫੀ ਵਿਵਾਦ ਹੁੰਦਾ। ਵਿੱਕੀ ਥੋਮਸ ਵਰਗੇ nihangsingh ਸ਼ਰੇਆਮ ਰੇਹੜੀਆਂ ਤੇ ਮੱਛੀ ਖਾਂਦੇ ਨੇ ਤੇ ਬਾਅਦ 'ਚੋਂ ਸਿਆਸਤ ਵੀ ਇਹਦੇ ਉੱਤੇ ਭਖਦੀ ਆ। ਧਰਮਾਂ ਦੀ ਗੱਲ ਕੀਤੀ ਜਾਂਦੀ ਹੈ ਕਿ ਸਿੱਖ ਧਰਮ ਦੇ ਵਿੱਚ ਮੱਛੀ ਖਾ ਸਕਦੇ ਨੇ। ਹਾਲਾਂਕਿ ਉਹ ਪੁਰਾਣੀਆਂ ਗੱਲਾਂ ਨੇ, ਪਰ ਇਹ ਇੱਕ ਨਵੀਂ ਵੀਡੀਓ ਨਿਕਲ ਕੇ ਸਾਹਮਣੇ ਆਈ ਹੈ ਜਿਸ ਦੇ ਵਿੱਚ ਕਿਸ ਤਰ੍ਹਾਂ ਇੱਕ nihangsingh ਕੜੇ ਦੇ ਨਾਲ ਆਂਡੇ ਤੋੜ ਰਿਹਾ। ਹਾਲਾਂਕਿ ਹੋ ਸਕਦਾ ਇਸ ਬੰਦੇ ਦੀ ਇੱਕ ਆਮਲੇਟ ਵਗੈਰਾ ਦੀ ਦੁਕਾਨ ਹੋਵੇ, ਪਰ ਜਿਸ ਤਰ੍ਹਾਂ ਦੇ ਨਾਲ ਇਹ ਆਂਡੇ ਤੋੜ ਰਿਹਾ ਕੜਿਆਂ ਦੇ ਨਾਲ, ਇਹ ਬਿਲਕੁਲ ਵੀ ਜਿਹੜੀ ਜਨਤਾ ਦੇ ਵੱਲੋਂ ਪਸੰਦ ਨਹੀਂ ਕੀਤਾ ਜਾ ਰਿਹਾ। ਜਨਤਾ ਦੇ ਵੱਲੋਂ ਵੱਖਰੇ ਵੱਖਰੇ ਕਮੈਂਟ ਕੀਤੇ ਜਾ ਰਹੇ ਨੇ। ਕਈਆਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਇਹ ਹੁਣ ਬੇਅਦਬੀ ਨਹੀਂ, ਤੇ ਉੱਥੇ ਹੀ ਕਈਆਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਗੁਰੂਆਂ ਨੇ ਸਾਨੂੰ ਜਿਹੜੇ ਇਹ ਕੜੇ ਨੇ, ਇਹ ਆਂਡੇ ਤੋੜਨ ਦੇ ਲਈ ਨਹੀਂ ਦਿੱਤੇ।
ਇਹ ਹਾਂਜੀ, ਹੁਣ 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 ਰਾਮ ਲੱਡੂ ਹੱਥ ਚੱਕ ਲਿਆ।
ਇੱਕ ਰਾਮ ਨਾਲ ਦੇਖਣਾ ਸੀ। ਹਾਂ, ਇੱਥੇ ਤੋੜ ਦੇਣਾ, ਇੱਥੇ ਤੋੜ ਦੇਣਾ।
ਓ ਕਾਲ।
ਸਤਿ ਸ੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ on air ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਵਿਕਰਮ। ਵੀਡੀਓ ਜਿਹੜੀ ਤੁਸੀਂ ਹੁਣੇ-ਹੁਣੇ ਸਕਰੀਨ ਦੇ ਉੱਤੇ ਦੇਖੀ ਹੈ, ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ। ਉਹ ਵੀ ਤੁਹਾਨੂੰ ਪਤਾ ਲੱਗ ਹੀ ਗਿਆ ਹੋਵੇਗਾ ਕਿ ਕਿਉਂ ਚਰਚਾ ਦਾ ਵਿਸ਼ਾ ਬਣਿਆ ਹੋਵੇਗਾ, ਕਿਉਂਕਿ ਵੀਡੀਓ ਦੇ ਵਿੱਚ ਕੁਝ ਹਰਕਤ ਹੀ ਐਦਾਂ ਦੀ ਕੀਤੀ ਗਈ ਹੈ। ਨਿਹੰਗ ਸਿੰਘਾਂ ਦੇ ਵੱਲੋਂ ਕੜੇ ਦੇ ਨਾਲ ਆਂਡੇ ਤੋੜੇ ਜਾ ਰਹੇ ਨੇ।
ਇੱਕ ਵਾਰ ਚੰਗੀ ਤਰ੍ਹਾਂ ਦੇਖੋ ਵੀਡੀਓ ਤੇ ਵੀਡੀਓ ਦੇ ਵਿੱਚ ਦੇਖ ਕੇ ਤੁਸੀਂ ਵੀ ਕਮੈਂਟ ਦੇ ਵਿੱਚ ਆਪਣੀ ਰਾਏ ਦਿਓ ਕਿ ਇਹ nihangsingh ਸਹੀ ਕਰ ਰਹੇ ਨੇ ਜਾਂ ਗਲਤ, ਕਿਉਂਕਿ ਕਮੈਂਟਾਂ ਦੀ ਜੇਕਰ ਗੱਲ ਕਰੀਏ, ਵੀਡੀਓ ਖੂਬ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ। ਸੋਸ਼ਲ ਮੀਡੀਆ ਦੇ ਉੱਤੇ ਲੋਕ ਵੱਖ-ਵੱਖ ਟਿੱਪਣੀਆਂ ਕਰ ਰਹੇ ਨੇ। ਟਿੱਪਣੀਆਂ ਤੇ ਇੱਥੋਂ ਤੱਕ ਹੋ ਗਈਆਂ ਨੇ ਕਿ ਇੱਕ ਯੂਜ਼ਰ ਨੇ ਕਮੈਂਟ ਕੀਤਾ ਕਿ ਇਹ ਹੁਣ ਬੇਅਦਬੀ ਨਹੀਂ, ਤੇ ਇੱਕ ਯੂਜ਼ਰ ਨੇ ਉੱਥੇ ਕਮੈਂਟ ਇਹ ਵੀ ਕੀਤਾ ਕਿ ਸਾਨੂੰ ਗੁਰੂਆਂ ਪੀਰਾਂ ਨੇ ਕੜੇ ਜਿਹੜੇ ਸ਼ਸਤਰ ਨੇ ਇਹ ਸਾਨੂੰ ਆਂਡੇ ਤੋੜਨ ਲਈ ਨਹੀਂ ਦਿੱਤੇ। ਉਹਨਾਂ ਦੀ ਵੀ ਗੱਲ ਬਿਲਕੁਲ ਸਹੀ ਹੈ। ਤੁਸੀਂ ਵੀ ਕਮੈਂਟ ਕਰਕੇ ਆਪਣੀ ਰਾਏ ਦਿਓ ਕਿ ਇਹ ਵੀਡੀਓ ਦੇ ਵਿੱਚ ਜੋ ਕੁਝ ਨਿਹੰਗ ਸਿੰਘਾਂ ਦੇ ਵੱਲੋਂ ਕੀਤਾ ਜਾ ਰਿਹਾ, ਸਹੀ ਕੀਤਾ ਜਾ ਰਿਹਾ ਜਾਂ ਗਲਤ ਕੀਤਾ ਜਾ ਰਿਹਾ, ਕਿਉਂਕਿ ਅਕਸਰ ਹੀ ਪੰਜਾਬ ਦੇ ਵਿੱਚ nihangsingh ਚਰਚਾ ਦਾ ਵਿਸ਼ਾ ਬਣੇ ਰਹਿੰਦੇ ਨੇ। ਕਦੀ ਕੁੱਲੜ ਪੀਜ਼ਾ ਵਾਲੇ ਦੇ ਕੋਲ ਪਹੁੰਚ ਜਾਂਦੇ ਨੇ nihangsingh, ਕਦੀ ਮੱਛੀ ਨੂੰ ਲੈ ਕੇ ਵੀ ਪੰਜਾਬ ਦੇ ਵਿੱਚ ਕਾਫੀ ਵਿਵਾਦ ਹੁੰਦਾ। ਵਿੱਕੀ ਥੋਮਸ ਵਰਗੇ nihangsingh ਸ਼ਰੇਆਮ ਰੇਹੜੀਆਂ ਤੇ ਮੱਛੀ ਖਾਂਦੇ ਨੇ ਤੇ ਬਾਅਦ 'ਚੋਂ ਸਿਆਸਤ ਵੀ ਇਹਦੇ ਉੱਤੇ ਭਖਦੀ ਆ। ਧਰਮਾਂ ਦੀ ਗੱਲ ਕੀਤੀ ਜਾਂਦੀ ਹੈ ਕਿ ਸਿੱਖ ਧਰਮ ਦੇ ਵਿੱਚ ਮੱਛੀ ਖਾ ਸਕਦੇ ਨੇ। ਹਾਲਾਂਕਿ ਉਹ ਪੁਰਾਣੀਆਂ ਗੱਲਾਂ ਨੇ, ਪਰ ਇਹ ਇੱਕ ਨਵੀਂ ਵੀਡੀਓ ਨਿਕਲ ਕੇ ਸਾਹਮਣੇ ਆਈ ਹੈ ਜਿਸ ਦੇ ਵਿੱਚ ਕਿਸ ਤਰ੍ਹਾਂ ਇੱਕ nihangsingh ਕੜੇ ਦੇ ਨਾਲ ਆਂਡੇ ਤੋੜ ਰਿਹਾ। ਹਾਲਾਂਕਿ ਹੋ ਸਕਦਾ ਇਸ ਬੰਦੇ ਦੀ ਇੱਕ ਆਮਲੇਟ ਵਗੈਰਾ ਦੀ ਦੁਕਾਨ ਹੋਵੇ, ਪਰ ਜਿਸ ਤਰ੍ਹਾਂ ਦੇ ਨਾਲ ਇਹ ਆਂਡੇ ਤੋੜ ਰਿਹਾ ਕੜਿਆਂ ਦੇ ਨਾਲ, ਇਹ ਬਿਲਕੁਲ ਵੀ ਜਿਹੜੀ ਜਨਤਾ ਦੇ ਵੱਲੋਂ ਪਸੰਦ ਨਹੀਂ ਕੀਤਾ ਜਾ ਰਿਹਾ। ਜਨਤਾ ਦੇ ਵੱਲੋਂ ਵੱਖਰੇ ਵੱਖਰੇ ਕਮੈਂਟ ਕੀਤੇ ਜਾ ਰਹੇ ਨੇ। ਕਈਆਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਇਹ ਹੁਣ ਬੇਅਦਬੀ ਨਹੀਂ, ਤੇ ਉੱਥੇ ਹੀ ਕਈਆਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਗੁਰੂਆਂ ਨੇ ਸਾਨੂੰ ਜਿਹੜੇ ਇਹ ਕੜੇ ਨੇ ਇਹ ਆਂਡੇ ਤੋੜਨ ਦੇ ਲਈ ਨਹੀਂ ਦਿੱਤੇ।